ਸਾਈਂ ਮੀਆਂ ਮੀਰ ਜੀ ਦਾ ਜਨਮ ਪੰਦਰਾਂ ਸੌ ਪੰਜਾਹ ਈਸਵੀ ਨੂੰ ਸੀਸਤਾਨ ਵਿਖੇ ਹੋਇਆ, ਜੋ ਸਿੰਧ ਦੇ ਇਲਾਕੇ ਵਿੱਚ ਠੱਠਾ ਤੇ ਭੱਕਰ ਦੇ ਵਿਚਕਾਰ ਹੈ। ਮੀਆਂ ਮੀਰ ਜੀ ਖਲੀਫਾ ਉਮਰ ਦੀ ਵੰਸ਼ ਵਿੱਚੋਂ ਸਨ। ਉਹਨਾਂ ਦਾ ਪੂਰਾ ਨਾਂ ਸ਼ੇਖ ਮੁਹੰਮਦ ਮੀਰ ਸ਼ਾਹ ਸੀ। ਬਚਪਨ ਤੋਂ ਇਹਨਾਂ ਨੂੰ ਭਜਨ ਬੰਦਗੀ ਦਾ ਸ਼ੌਕ ਸੀ। ਇਹਨਾਂ ਦੇ ਪਿਤਾ ਵੀ ਇੱਕ ਕਾਜ਼ੀ ਸਨ ਤੇ ਜਵਾਨੀ ਦੇ ਮੁੱਢਲੇ ਦਿਨਾਂ ਵਿੱਚ ਇਹਨਾਂ ਦਾ ਮੇਲ ਇੱਕ ਪੀਰ ਸ਼ੇਖ ਬੰਦਗੀ ਮੁਹੰਮਦ ਗੌਸ ਨਾਲ ਹੋਇਆ। ਇਹ ਕਾਦਰੀ ਸੰਪਰਦਾ ਦੇ ਆਗੂ ਸ਼ੇਖ ਅਬਦੁਲ ਕਾਦਰ ਅਲ ਜ਼ੀਨਾਨ ਅਲ ਜੀਲਾਨੀ ਦੇ ਚੇਲੇ ਸਨ। ਜਦੋਂ ਮੁਹੰਮਦ ਗੌਸ ਬਹਾਵਲਪੁਰ ਆਏ ਤਾਂ ਇਸੇ ਰਿਆਸਤ ਵਿੱਚ ਉਹ ਉੱਚ ਦੇ ਅਸਥਾਨ 'ਤੇ ਪਹਿਲਾਂ ਰਹੇ ਅਤੇ ਪੀਰਾਂ ਦੀ ਗੱਦੀ ਉੱਤੇ ਉਸੇ ਥਾਂ 'ਤੇ ਇਹਨਾਂ ਨੇ ਚਾਲੂ ਕੀਤੀ। ਉਹ ਉੱਚ ਦੇ ਪੀਰ ਆਮ ਜਨਤਾ ਵਿੱਚ ਬਹੁਤ ਪ੍ਰਸਿੱਧ ਹੋਏ। ਮੀਆਂ ਮੀਰ ਪਹਿਲਾਂ ਉਹਨਾਂ ਦੀ ਉੱਚ ਦੇ ਪੀਰਾਂ ਦੇ ਸ਼ਾਗਿਰਦ ਬਣੇ। ਸਾਈਂ ਮੀਆਂ ਮੀਰ ਜੀ ਦੇ ਹੀ ਗੁਰਪੀਰ ਭਾਈ ਮੂਲਾ ਸ਼ਾਹ ਬੁਖਾਰੀ ਸਨ। ਉੱਚ ਦੇ ਪੀਰ ਦਾ ਆਮ ਜਨਤਾ ਵਿੱਚ ਪ੍ਰਸਿੱਧ ਹੋਣ ਬਾਰੇ ਬਾਰੇ ਸ੍ਰੀ ਗੋਬ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵਿੱਚ ਵੀ ਜ਼ਿਕਰ ਆਉਂਦਾ ਹੈ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੀ ਉੱਚ ਦਾ ਪੀਰ ਬਣਾ ਕੇ ਕੱਢਿਆ ਗਿਆ ਸੀ। ਸੰਨ ਪੰਦਰਾਂ ਸੌ ਪਝੱਤਰ ਈਸਵੀ ਵਿੱਚ ਸਾਈਂ ਮੀਆਂ ਮੀਰ ਸਿੰਧ ਤੋਂ ਲਾਹੌਰ ਆ ਗਏ। ਲਾਹੌਰ ਵਿੱਚ ਉਸ ਵੇਲੇ ਸਿੱਖ ਧਰਮ ਦਾ ਪ੍ਰਚਾਰ ਬਹੁਤ ਜ਼ੋਰਾਂ 'ਤੇ ਸੀ। ਇਹ ਸਭੇ ਪੀਰ ਫਕੀਰ ਸਾਈਂ ਆਦਿ ਮੁਸਲਮਾਨੀ ਮਤ ਦਾ ਪ੍ਰਚਾਰ ਕਰਦੇ ਸਨ। ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸੰਨ ਪੰਦਰਾਂ ਸੌ ਇੱਕੀ ਤੋਂ ਪੰਦਰਾਂ ਸੌ ਉਨਤਾਲੀ ਵਿੱਚ ਸਿੱਖੀ ਪ੍ਰਚਾਰ ਦਾ ਕੇਂਦਰ ਥਾਪ ਕੇ ਕਾਫੀ ਹੱਦ ਤੱਕ ਮੁਸਲਮਾਨੀ ਧਰਮ ਪ੍ਰਚਾਰ ਨੂੰ ਠੱਲ੍ਹ ਪਾਈ ਅਤੇ ਆਮ ਲੋਕ ਸਿੱਖ ਧਰਮ ਅਪਣਾਉਣ ਲੱਗ ਪਏ। ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਵਿੱਚ ਸੰਨ ਪੰਦਰਾਂ ਸੌ ਚਾਲੀ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਤੱਕ ਸਿੱਖੀ ਦਾ ਪ੍ਰਚਾਰ ਕੇਂਦਰ ਖਡੂਰ ਸਾਹਿਬ ਨੂੰ ਥਾਪਿਆ ਸੀ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਨੂੰ ਸੰਨ ਪੰਦਰਾਂ ਸੌ ਬਵੰਜਾ ਤੋਂ ਲੈ ਕੇ ਪੰਦਰਾਂ ਸੌ ਚੁਹੱਤਰ ਤੱਕ ਸਿੱਖੀ ਦਾ ਪ੍ਰਚਾਰ ਕੇਂਦਰ ਸਥਾਪਿਤ ਕੀਤਾ। ਇਸੇ ਦੌਰਾਨ ਪੰਦਰਾਂ ਸੌ ਸੱਤਰ ਵਿੱਚ ਅੰਮ੍ਰਿਤਸਰ ਦੀ ਉਸਾਰੀ ਦਾ ਕੰਮ ਆਰੰਭ ਹੋ ਚੁੱਕਾ ਸੀ, ਜਿਸ ਨੇ ਮਾਝੇ ਦਾ ਕੇਂਦਰੀ ਧਰਮ ਸਥਾਨ ਬਣਨਾ ਸੀ। ਗੁਰੂ ਅਮਰਦਾਸ ਜੀ ਨੇ ਆਪ ਮਾਝੇ ਦੇ ਪਿੰਡ ਪਿੰਡ ਫਿਰ ਕੇ ਸਿੱਖ ਧਰਮ ਦਾ ਪ੍ਰਚਾਰ ਕੀਤਾ। ਮਾਝੇ ਵਿੱਚ ਸਿੱਖ ਬਹੁਤ ਸਨ। ਸੰਨ ਪੰਦਰਾਂ ਸੌ ਸਤੱਤਰ ਵਿੱਚ ਗੁਰੂ ਰਾਮਦਾਸ ਜੀ ਨੇ ਜਦ ਪੰਜ ਸੌ ਵਿੱਘੇ ਹੋਰ ਜ਼ਮੀਨ ਖਰੀਦ ਲਈ ਤਾਂ ਹਰਿਮੰਦਰ ਸਾਹਿਬ ਦੀ ਉਸਾਰੀ ਲਈ ਆਰੰਭੇ ਯਤਨ ਹੋਰ ਵੀ ਤਿੱਖੇ ਹੋ ਗਏ।
ਸਿੱਖ ਬਾਣੀ ਪੜ੍ਹਦੇ, ਹੱਥੀਂ ਕਾਰ ਵਿਹਾਰ ਕਰਨ ਉਪਰੰਤ ਗੁਰੂ ਘਰ ਮਾਇਆ ਵੀ ਦਿੰਦੇ ਸਨ। ਇੱਥੇ ਹੀ ਬਸ ਨਹੀਂ, ਉਹ ਹੱਥੀਂ ਸੇਵਾ ਕਰਕੇ ਲੋੜਵੰਦ ਦੀ ਬਾਂਹ ਵੀ ਫੜਦੇ ਸਨ। ਸਾਈਂ ਮੀਆਂ ਮੀਰ ਜੀ ਵੀ ਇਹਨਾਂ ਗੁਣਾਂ ਕਰਕੇ ਪ੍ਰੇਰਿਤ ਹੋਏ ਅਤੇ ਉਹਨਾਂ ਦੇ ਮਨ ਵਿੱਚ ਗੁਰੂ ਦਰਸ਼ਨਾਂ ਦੀ ਤਾਂਘ ਜਾਗ ਪਈ। ਜਦ ਗੁਰੂ ਜੀ ਦੇ ਦਰਸ਼ਨ ਕੀਤੇ, ਮਨੋਹਰ ਬਚਨ ਸੁਣੇ ਤਾਂ ਆਪ ਵੀ ਗੁਰੂ ਜੀ ਦੇ ਪੱਕੇ ਸ਼ਰਧਾਲੂ ਬਣ ਗਏ। ਗੁਰੂ ਜੀ ਨੇ ਬਖਸ਼ਿਸ਼ ਕੀਤੀ। ਜਦੋਂ ਸੰਨ ਪੰਦਰਾਂ ਸੌ ਅਠਾਸੀ ਵਿੱਚ ਹਰਿਮੰਦਰ ਸਾਹਿਬ ਦੀ ਨੀਂਹ ਰੱਖਣੀ ਸੀ ਤਾਂ ਸਾਈਂ ਮੀਆਂ ਮੀਰ ਜੀ ਨੂੰ ਮਾਣ ਬਖਸ਼ਿਆ ਅਤੇ ਨੀਂਹ ਸਤਿਗੁਰੂ ਨੇ ਉਹਨਾਂ ਦੇ ਕੋਲੋਂ ਰਖਵਾਈ। ਪੰਦਰਾਂ ਸੌ ਅਠਾਨਵੇਂ ਵਿੱਚ ਕਾਲ ਤੇ ਭੁੱਖਮਰੀ ਨਾਲ ਲਾਹੌਰ ਜਿਹੜਾ ਸ਼ਹਿਰ ਹੈ ਇਹ ਬਰਬਾਦ ਹੋਣ ਲੱਗਿਆ ਅਤੇ ਗੁਰੂ ਅਰਜਨ ਦੇਵ ਜੀ ਉੱਥੇ ਅੱਠ ਮਹੀਨੇ ਰਹੇ, ਲੰਗਰ ਚਲਾਏ, ਦਵਾ ਦਾਰੂ ਲਈ ਲੋੜਵੰਦਾਂ ਦੀ ਸਹਾਇਤਾ ਵੀ ਸਤਿਗੁਰੂ ਨੇ ਕੀਤੀ, ਲੋਕਾਂ ਨੂੰ ਹੌਸਲਾ ਵੀ ਦਿੱਤਾ। ਸਾਈਂ ਮੀਆਂ ਮੀਰ ਜੀ ਵੀ ਉਸ ਸਮੇਂ ਲਾਹੌਰ ਸਨ, ਉਹਨਾਂ ਨੇ ਸੇਵਾ ਵਿੱਚ ਹਿੱਸਾ ਪਾਇਆ। ਸਿੱਖੀ ਦਾ ਇੱਕ ਵੱਡਾ ਨਿਸ਼ਾਨਾ ਸੀ ਗਰੀਬ ਦੀ ਬਾਂਹ ਫੜਨੀ। ਆਪਣਾ ਸੰਵਾਰਨਾ ਤਾਂ ਮਨੁੱਖ ਦਾ ਮੁੱਖ ਪ੍ਰਯੋਜਨ ਹੀ ਹੈ, ਪਰ ਦੂਜੇ ਦੀ ਸਹਾਇਤਾ ਕਰਨੀ ਵੀ ਇਹ ਧਰਮ ਦਾ ਕੰਮ ਹੈ, ਉਹ ਵੀ ਬਿਨਾਂ ਵਿਤਕਰੇ, ਬਿਨਾਂ ਭਿੰਨ ਭੇਦ ਦੇ। ਮਨੁੱਖਤਾ ਨਾਲ ਇਹੋ ਜਿਹੇ ਪਿਆਰ ਸਦਕਾ ਹੀ ਸਿੱਖੀ ਪ੍ਰਫੁੱਲਤ ਹੋਈ ਅਤੇ ਸਾਈਂ ਮੀਆਂ ਮੀਰ ਜੀ ਪੀਰ ਤਾਂ ਪਹਿਲੇ ਹੀ ਮਸ਼ਹੂਰ ਸਨ, ਚੇਲੇ ਵੀ ਬਹੁਤ ਸਨ। ਸਤਿਗੁਰਾਂ ਦੀ ਸੰਗਤ ਵਿੱਚ ਆਉਣ ਮਗਰੋਂ ਹੱਥੀਂ ਸੇਵਾ ਕਰਦੇ ਕਰਦੇ ਹਰਮਨ ਪਿਆਰੇ ਵੀ ਹੋ ਗਏ। ਮੂਲਾ ਸ਼ਾਹ ਬੁਖਾਰੀ ਜੋ ਇਹਨਾਂ ਦੇ ਸਮਕਾਲੀ ਅਤੇ ਮੁਰਸ਼ਿਦ ਭਾਈ ਸਨ ਅਤੇ ਆਪ ਦੋਹਾਂ ਦਾ ਸਰਕਾਰੀ ਦਰਬਾਰ ਵਿੱਚ ਬੜਾ ਚੰਗਾ ਅਸਰ ਤੇ ਰਸੂਖ ਸੀ। ਅਕਤੂਬਰ ਸੋਲਾਂ ਸੌ ਪੰਜ ਵਿੱਚ ਅਕਬਰ ਬਾਦਸ਼ਾਹ ਦੀ ਮੌਤ ਹੋਈ ਤੇ ਜਹਾਂਗੀਰ ਤਖਤ 'ਤੇ ਬੈਠਾ। ਰਾਜਸੀ ਦਰਬਾਰ ਵਿੱਚ ਨਕਸ਼ਬੰਦ ਲਹਿਰ ਅਤੇ ਉੱਚ ਜਾਤੀ ਹਿੰਦੂਆਂ ਆਦਿ ਦੀ ਝੂਠੀ ਸਾਜ਼ਿਸ਼ ਨਾਲ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਮਨਸੂਬੇ ਬਣਾਏ ਗਏ। ਗੁਪਤ ਹੁਕਮ ਜਾਰੀ ਕਰਕੇ ਗੁਰੂ ਅਰਜਨ ਪਾਤਸ਼ਾਹ ਨੂੰ ਤੀਹ ਮਈ ਸੋਲਾਂ ਸੌ ਛੇ ਨੂੰ ਲਾਹੌਰ ਵਿਖੇ ਸ਼ਹੀਦ ਕੀਤਾ ਜਾਣ ਲੱਗਾ ਤਾਂ ਸਾਈਂ ਮੀਆਂ ਮੀਰ ਜੀ ਖਾਮੋਸ਼ ਨਾ ਬੈਠੇ। ਆਪ ਨੂੰ ਖਬਰ ਮਿਲਦਿਆਂ ਹੀ ਤੜਫਣੀ ਲੱਗ ਗਈ। ਉਸੇ ਵੇਲੇ ਲਾਹੌਰ ਕਿਲ੍ਹੇ ਵੱਲ ਆਏ ਅਤੇ ਆਪਣੇ ਦਰਬਾਰੀ ਰਸੂਖ ਕਰਕੇ ਗੁਰੂ ਸਾਹਿਬ ਦੇ ਕੋਲ ਪਹੁੰਚੇ, ਪਰ ਪਾਣੀ ਹੁਣ ਸਿਰ ਦੇ ਉੱਪਰੋਂ ਲੰਘ ਚੁੱਕਾ ਸੀ। ਸਾਜ਼ਿਸ਼ ਬਹੁਤ ਡੂੰਘੀ ਸੀ, ਹੁਕਮ ਬਾਦਸ਼ਾਹ ਦਾ ਸੀ, ਅਮਲ ਸ਼ੁਰੂ ਹੋ ਚੁੱਕਾ ਸੀ। ਗੁਰੂ ਸਾਹਿਬ ਜੀ ਨੂੰ ਤੱਤੀ ਤਵੀ ਉੱਤੇ ਬੈਠੇ ਵੇਖ ਕੇ ਅਤੇ ਉੱਤੇ ਪੈਂਦੀ ਸੜਦੀ ਰੇਤ ਨੇ ਸਾਈਂ ਜੀ ਦੇ ਦਿਲ ਨੂੰ ਰੋਹ ਵਿੱਚ ਲੈ ਕੇ ਆਂਦਾ। ਆਪ ਨੇ ਇਹ ਜ਼ਾਲਮ ਰਾਜ ਦੇ ਖਾਤਮੇ ਲਈ ਗੁਰੂ ਜੀ ਤੋਂ ਇਜਾਜ਼ਤ ਮੰਗੀ ਵੀ ਮੈਂ ਲਾਹੌਰ ਤੇ ਦਿੱਲੀ ਦੀਆਂ ਟੱਕਰਾਂ ਮਰਵਾ ਦਿਆਂ, ਪਰ ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਫਰਮਾਇਆ ਉਹਨੂੰ ਇੱਕ ਸ਼ਾਇਰ ਨੇ ਬੜਾ ਸੁੰਦਰ ਲਿਖਿਆ। ਕਹਿੰਦੇ, ਮੀਆਂ ਛੋੜੋ ਪ੍ਰੀਤੀ ਚਾਮ ਸੇ, ਤਨ ਤਪ ਰਹਾ ਤੋ ਕਿਆ ਹੁਆ, ਹਮ ਸ਼ਾਂਤ ਹੈ ਹਰੀ ਨਾਮ ਸੇ।
ਬਾਣੀ ਕੇ ਬੋਹਿਥ ਸਤਿਗੁਰੂ ਨੇ ਧੁਰ ਕੀ ਬਾਣੀ ਦੀ ਪ੍ਰਤੱਖ ਜ਼ਾਹਰਾ ਕਰਾਮਾਤ ਕਰਕੇ ਦਿਖਾ ਦਿੱਤੀ। ਸੁਖਦਾਤੀ ਬਾਣੀ ਦਾ ਪ੍ਰਤੱਖ ਸਬੂਤ ਮਨ ਦੀ ਸ਼ਾਂਤੀ ਅਸਹਿ ਅਜ਼ਰ ਨੂੰ ਸਹਿ ਕੇ ਵਿਖਾ ਦਿੱਤਾ। ਮੀਆਂ ਮੀਰ ਜੀ ਲਾਚਾਰ ਵਾਪਸ ਆ ਗਏ। ਰਾਜਸੀ ਚਾਲਾਂ ਅੱਗੇ ਕੋਈ ਪੇਸ਼ ਨਾ ਜਾਂਦੀ ਵੇਖ ਕੇ ਆਪ ਅਸਹਿ ਪੀੜਾ ਨੂੰ ਸਹਿ ਗਏ। ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਪਿੱਛੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਗੱਦੀ ਉੱਤੇ ਬੈਠੇ ਤਾਂ ਉਹਨਾਂ ਦੇ ਪ੍ਰਚਾਰ ਦਾ ਬਹੁਤ ਧਿਆਨ ਦੁਆਬੇ ਅਤੇ ਮਾਲਵੇ ਵੱਲ ਦਿੱਤਾ ਉਹਨਾਂ ਨੇ। ਮਾਝੇ ਦੀ ਪੂਰੀ ਸੰਭਾਲ ਹੋ ਚੁੱਕੀ ਸੀ। ਥਾਂ ਥਾਂ ਪ੍ਰਚਾਰਕ ਸਨ, ਮੁਖੀਏ ਸਨ। ਸਾਈਂ ਮੀਆਂ ਮੀਰ ਜੀ ਬਹੁਤਾ ਲਾਹੌਰ ਹੀ ਰਹੇ, ਪਰ ਆਪ ਜੀ ਦਾ ਸੰਬੰਧ ਗੁਰੂ ਸਾਹਿਬਾਨ ਨਾਲ ਰਿਹਾ। ਗੁਪਤ ਹੁਕਮ ਜਾਰੀ ਕਰਕੇ ਜਹਾਂਗੀਰ ਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਲਿਆ ਤਾਂ ਮੀਆਂ ਮੀਰ ਜੀ ਨੇ ਜਹਾਂਗੀਰ ਬਾਦਸ਼ਾਹ ਦੇ ਨਾਲ ਨਾ ਮੁਲਾਕਾਤ ਕੀਤੀ। ਜਹਾਂਗੀਰ ਤਾਂ ਵੈਸੇ ਹੀ ਪੀਰਾਂ ਫਕੀਰਾਂ ਤੋਂ ਡਰਦਾ ਸੀ। ਸਾਈਂ ਜੀ ਦੇ ਮਿਲਣ ਨਾਲ ਉਸਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰ ਦਿੱਤਾ। ਹੁਣ ਉਹ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਤਿਕਾਰ ਕਰਨ ਲੱਗ ਪਿਆ। ਸਿੱਖ ਇਤਿਹਾਸ ਦੱਸਦਾ ਕਿ ਲਾਹੌਰ ਦੇ ਇੱਕ ਸ਼ਾਹੀ ਕਾਜੀ ਜੋ ਮਜ਼ੰਗੀ ਰਹਿੰਦਾ ਸੀ, ਉਹਦੀ ਇੱਕ ਲੜਕੀ ਬੀਬੀ ਕੌਲਾਂ ਸਾਈਂ ਮੀਆਂ ਮੀਰ ਜੀ ਦੀ ਸ਼ਾਗਿਰਦ ਸੀ। ਉਸ ਨੂੰ ਸਾਈਂ ਜੀ ਤੋਂ ਹੀ ਸਤਿਗੁਰੂ ਜੀ ਦੀ ਬਾਣੀ ਸੁਣਨ ਦਾ ਅਵਸਰ ਅਕਸਰ ਹੀ ਮਿਲਦਾ ਰਹਿੰਦਾ ਸੀ। ਹੌਲੀ ਹੌਲੀ ਉਸਨੇ ਵੀ ਬਾਣੀ ਦਾ ਅਭਿਆਸ ਕੀਤਾ। ਸੌਖੀ, ਸਿੱਧੀ, ਸਪਸ਼ਟ ਤੇ ਸਰਲ ਬਾਣੀ ਨੇ ਹਿਰਦੇ ਨੂੰ ਬੰਨ੍ਹ ਲਿਆ ਅਤੇ ਲੜਕੀ ਦੀ ਬਾਣੀ ਵੱਲ ਰੁਚੀ ਵੱਧ ਚੱਲੀ ਸੀ। ਘਰ ਵਿੱਚ ਕਾਜੀ ਨੂੰ ਪਤਾ ਲੱਗਾ ਤਾਂ ਉਹ ਲੋਹਾ ਲਾਖਾ ਹੋ ਗਿਆ ਕਿ ਮੋਮਨ ਦੀ ਧੀ ਕਾਫਰਾਂ ਦੀ ਬਾਣੀ ਕਿਉਂ ਪੜ੍ਹੇ। ਪਰ ਲੜਕੀ ਤਾਂ ਸਿੱਖੀ ਨੂੰ ਤਨੋਂ ਮਨੋਂ ਅਪਣਾ ਚੁੱਕੀ ਸੀ। ਕਾਜੀ ਦੀ ਧੀ ਨੇ ਮਨ ਵਿੱਚ ਵਿਚਾਰਿਆ ਕਿ ਸਿੱਖ ਤਾਂ ਜਾਨ ਤਲੀ ਤੇ ਰੱਖ ਕੇ ਗਰੀਬਾਂ ਦਾ ਦਰਦ ਵੰਡਦੇ ਨੇ ਅਤੇ ਸਰਕਾਰੀ ਹਾਕਮ, ਜਿਨ੍ਹਾਂ ਵਿੱਚ ਉਸ ਦੇ ਪਿਤਾ ਵੀ ਨੇ, ਆਪਣੇ ਫਰਜ਼ਾਂ ਨੂੰ ਭੁਲਾਈ ਬੈਠੇ ਨੇ, ਆਪਣੀ ਜਨਤਾ ਦਾ ਧਿਆਨ ਹੀ ਨਹੀਂ ਰੱਖਦੇ। ਉਹ ਕਾਜੀ ਪਿਓ ਦੇ ਡਰ ਥੱਲੋਂ ਨਿਕਲ ਗਈ ਸੀ। ਉਸ ਦੇ ਪਿਤਾ ਨੇ ਪਰਵਾਹ ਦੀ ਵੀ ਆਪਣੇ ਪਿਤਾ ਦੀ ਕਰਨੀ ਛੱਡ ਦਿੱਤੀ ਤੇ ਬਾਣੀ ਨਾਲ ਸਾਂਝ ਹੋਰ ਡੂੰਘੀ ਕਰ ਲਈ। ਕਾਜੀ ਪਿਓ ਨੇ ਸ਼ਰ੍ਹਾ ਦਾ ਫਤਵਾ ਲਵਾ ਕੇ ਲੜਕੀ ਨੂੰ ਮਾਰਨ ਦਾ ਫੈਸਲਾ ਕਰ ਲਿਆ। ਲੜਕੀ ਨੇ ਸਾਈਂ ਮੀਆਂ ਮੀਰ ਜੀ ਦੀ ਸਹਾਇਤਾ ਮੰਗੀ। ਸਾਈਂ ਜੀ ਨੇ ਕੌਲਾਂ ਨੂੰ ਅੰਮ੍ਰਿਤਸਰ ਪਹੁੰਚਾਉਣ ਦਾ ਪ੍ਰਬੰਧ ਕਰਵਾ ਦਿੱਤਾ। ਸਰਕਾਰੀ ਹਾਕਮਾਂ ਨੇ ਵੀ ਕੋਈ ਦਖਲ ਨਾ ਦਿੱਤਾ, ਕਿਉਂਕਿ ਬਾਦਸ਼ਾਹ ਵੀ ਤਾਂ ਗੁਰੂ ਸਾਹਿਬ ਦੇ ਕਾਫੀ ਨਜ਼ਦੀਕ ਆ ਚੁੱਕਿਆ ਸੀ। ਮੀਆਂ ਮੀਰ ਜੀ ਦਾ ਰਸੂਖ ਇੰਨਾ ਸੀ ਵੀ ਉਹ ਗਰੀਬਾਂ ਲਈ ਕਿੰਨਾ ਦਰਦ ਰੱਖਦੇ ਸਨ, ਇਹਦਾ ਅੰਦਾਜ਼ਾ ਤੋਜ਼ੀਕੇ ਜਹਾਂਗੀਰੀ ਵਿੱਚੋਂ ਦਿੱਤੇ ਇਸ ਹਵਾਲੇ ਤੋਂ ਲਗਾਇਆ ਜਾ ਸਕਦਾ ਵੀ ਸੋਲਾਂ ਸੌ ਉੱਨੀ ਨੂੰ ਕਸ਼ਮੀਰ ਜਾਂਦਿਆਂ ਜਦੋਂ ਜਹਾਂਗੀਰ ਲਾਹੌਰ ਠਹਿਰਿਆ ਤਾਂ ਮੀਆਂ ਮੀਰ ਜੀ ਨੂੰ ਮਿਲ ਕੇ ਬਹੁਤ ਪ੍ਰਸੰਨ ਹੋਇਆ। ਉਹ ਆਪ ਲਿਖਦਾ ਹੈ, ਜਦ ਮੇਰੀ ਸ਼ਰਾਬ ਪੀਣ ਦੀ ਆਦਤ ਹੱਦ ਤੋਂ ਵੀ ਵੱਧ ਗਈ ਤਾਂ ਇਹਨਾਂ ਨੇ, ਭਾਵ ਮੀਆਂ ਮੀਰ ਦੇ ਬਚਨਾਂ ਵਿੱਚ ਐਸਾ ਜਾਦੂ ਸੀ ਕਿ ਉਹਨਾਂ ਦੇ ਇੱਕ ਵਾਰ ਕਹਿਣ ਤੇ ਮੈਂ ਸ਼ਰਾਬ ਨੂੰ ਅਲਵਿਦਾ ਕਹਿ ਦਿੱਤਾ।
ਇਹ ਦੁਨਿਆਵੀ ਖਾਹਿਸ਼ਾਂ ਤੋਂ ਬਹੁਤ ਉੱਚੇ ਹਨ। ਮੈਂ ਮਸਕੀਨ ਬੰਦਾ ਦਰਵੇਸ਼ ਕੋਲ ਜਾਇਆ ਕਰਦਾ ਸਾਂ ਅਤੇ ਉਹ ਰੱਬੀ ਗਿਆਨ ਦੇ ਕਈ ਬਰੀਕ ਨੁਕਤੇ ਦੱਸਿਆ ਕਰਦੇ ਸਨ। ਇਹ ਸਾਈਂ ਮੀਆਂ ਮੀਰ ਸੰਸਾਰੀ ਵਸਤੂਆਂ ਦੇ ਲੋਭ ਤੋਂ ਪਰੇ ਨੇ, ਇਸ ਲਈ ਮੈਨੂੰ ਕਦੀ ਹੌਸਲਾ ਨਾ ਹੋਇਆ ਜੋ ਉਹਨਾਂ ਅੱਗੇ ਕੋਈ ਭੇਟ ਰੱਖਾਂ। ਸ਼ਾਹਜਹਾਨ ਆਪ ਨੂੰ ਦੋ ਵਾਰੀ ਮਿਲਿਆ ਤੇ ਦਾਰਾ ਸ਼ਿਕੋਹ ਕਈ ਵਾਰੀ ਮਿਲਿਆ। ਸੋਲਾਂ ਸੌ ਤੇਤੀ ਵਿੱਚ ਦਾਰਾ ਸ਼ਿਕੋਹ ਸਖਤ ਬਿਮਾਰ ਹੋਇਆ ਤਾਂ ਮੀਆਂ ਮੀਰ ਜੀ ਹੱਥੋਂ ਹੀ ਠੀਕ ਹੋਇਆ ਸੀ। ਸ਼ਾਹਜਹਾਨ ਨੇ ਇੱਕ ਸ਼ਾਲ ਤੇ ਅਤੇ ਖਜ਼ੂਰਾਂ ਦੀ ਮਾਲਾ ਭੇਟ ਕੀਤੀ। ਆਪ ਨੇ ਸ਼ਾਲ ਤਾਂ ਵਾਪਸ ਕਰ ਦਿੱਤੀ ਤੇ ਖਜ਼ੂਰਾਂ ਦੀ ਮਾਲਾ ਬਹੁਤ ਜ਼ਿਆਦਾ ਕਹਿਣ ਦੇ ਉੱਤੇ ਰੱਖ ਲਈ, ਫਿਰ ਗਰੀਬਾਂ ਵਿੱਚ ਵੰਡ ਦਿੱਤੀ। ਦਾਰਾ ਸ਼ਿਕੋਹ ਵੀ ਆਪਣੀ ਪੁਸਤਕ ਸਫੀਨਾ ਉਲੀਆ ਵਿੱਚ ਅਜਿਹਾ ਲਿਖਦਾ ਹੈ। ਗਿਆਰਾਂ ਅਗਸਤ ਸੰਨ ਸੋਲਾਂ ਸੌ ਪੈਂਤੀ ਨੂੰ ਮੀਆਂ ਮੀਰ ਜੀ ਦਾ ਦੇਹਾਂਤ ਹੋਇਆ। ਮੀਆਂ ਮੀਰ ਜੀ ਨੂੰ ਲਾਹੌਰ ਦੇ ਨੇੜੇ ਇੱਕ ਹਾਸ਼ਮਪੁਰ ਵਿਖੇ ਦਫਨਾਇਆ ਗਿਆ। ਬਾਅਦ ਵਿੱਚ ਉਸ ਦਾ ਉਸੇ ਥਾਂ 'ਤੇ ਨਾ ਉਹਨਾਂ ਦੀ ਯਾਦਗਾਰ ਬਣੀ। ਮੀਆਂ ਮੀਰ ਜੀ ਰੱਬੀ ਪਿਆਰ ਵਿੱਚ ਰੱਤੇ ਉੱਚੇ ਜੀਵਨ ਵਾਲੇ, ਗਰੀਬਾਂ ਦੀ ਬਾਂਹ ਫੜਨ ਵਾਲੇ ਸਨ, ਜਿਸ ਸਦਕਾ ਇਹਨਾਂ ਨੂੰ ਹਰਿਮੰਦਰ ਸਾਹਿਬ ਦੀ ਨੀਂਹ ਰੱਖਣ ਦਾ ਮਾਣ ਪ੍ਰਾਪਤ ਹੋਇਆ। ਬੇਸ਼ੱਕ ਮੀਆਂ ਮੀਰ ਮੁਸਲਮਾਨ ਧਰਮ ਨਾਲ ਸੰਬੰਧਿਤ ਸੀ, ਪਰ ਸਿੱਖੀ ਨਾਲ ਗੂੜ੍ਹਾ ਉਹਨਾਂ ਦਾ ਪਿਆਰ ਹੋਣ ਕਰਕੇ ਸਿੱਖ ਇਤਿਹਾਸ ਵਿੱਚ ਉਹਨਾਂ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਹੈ।